ਅੱਜ ਅਸੀਂ ਪਾਬਲਾ ਫੈਮਿਲੀ ਮੈਂਬਰਸ ਇਸ ਕਰਕੇ ਇਕੱਠੇ ਹੋਏ ਹਾਂ ਕਿ ਸਾਡਾ ਵੀਰ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ। ਉਸ ਦੀ ਗੱਲ ਕਰਨ ਤੋਂ ਪਹਿਲਾਂ ਸਾਡੇ ਸਾਰਿਆਂ ਵੱਲੋਂ ਸਾਡੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰ ਇਹ ਬਹੁਤ ਦੁੱਖ ਦਾ ਸਮਾਂ ਹੈ ਕਿ ਰਾਜਵੀਰ ਜਵੰਦਾ ਜੀ, ਜਿਹੜੇ ਸੰਗੀਤਕ ਜਗਤ ਜਗਤ ਦੇ ਵਿੱਚ ਇੱਕ ਆਪਣਾ ਮੁਕਾਮ ਰੱਖਦੇ ਸੀ, ਉਹ ਅੱਜ ਸਾਡੇ 'ਚ ਨਹੀਂ ਰਹੇ। ਤਾਂ ਇਸ ਦੁੱਖ ਦੇ ਵਿੱਚ ਅਸੀਂ ਅੱਜ ਕੋਈ ਵੀ ਵੀਡੀਓ ਸ਼ੂਟ ਨਹੀਂ ਕਰ ਰਹੇ। ਇਹ ਸ਼ਰਧਾਂਜਲੀ ਦਿੰਦੇ ਹੋਏ ਇੱਕੋ ਹੀ ਸ਼ਬਦ ਕਹਿੰਦੇ ਆ ਕਿ ਹੇ ਮੇਰੇ ਸੱਚੇ ਪਾਤਸ਼ਾਹ, ਜਿਹੜਾ ਵੀਰ ਸਾਨੂੰ ਛੱਡ ਕੇ ਗਿਆ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ ਤੇ ਉਸ ਦੀ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼, ਤਾਂ ਕਿ ਉਹ ਵੀਰ ਫਿਰ ਕਿਸੇ ਘਰ ਦਾ ਚਿਰਾਗ ਬਣ ਕੇ ਇਸ ਦੁਨੀਆ ਦੇ ਉੱਤੇ ਕੁਛ ਨਾ ਕੁਛ ਕਿਸੇ ਪਰਿਵਾਰ ਦੇ ਘਰ ਦਾ ਚਿਰਾਗ ਬਣਦਾ ਹੋਇਆ ਰੋਸ਼ਨਾਈ ਪੈਦਾ ਕਰੇ। ਜਿੱਥੇ ਅੱਜ ਸਾਡੇ ਰਾਜਵੀਰ ਜਵੰਦਾ ਜੀ ਸਾਡੇ 'ਚ ਨਹੀਂ ਰਹੇ, ਉਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਘਾਟੇ ਝੱਲੇ ਆ, ਜਿਨ੍ਹਾਂ ਦੇ ਵਿੱਚ ਸਾਡਾ ਵੀਰ ਸ਼ੁਭਦੀਪ ਸਿੰਘ ਮੂਸੇਵਾਲ ਤੇ ਪਿਛਲੇ ਸਮੇਂ ਦੇ ਵਿੱਚ ਜਸਵਿੰਦਰ ਭੱਲਾ ਜੀ, ਹਾਸਿਆਂ ਦੀ ਪਟਾਰੀ, ਜਿਹੜੇ ਸਾਡੇ 'ਚ ਰਹੇ ਨਹੀਂ ਨਹੀਂ ਰਹੇ। ਅਸੀਂ ਸਾਰਿਆਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦੇ ਹਾਂ। ਜਿੱਦਣ ਤੋਂ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋਇਆ, ਉਦਣ ਤੋਂ ਹੀ ਕਈ ਵਾਰ ਇਹ ਅਫਵਾਹਾਂ ਉੜੀਆਂ ਕਿ ਰਾਜਵੀਰ ਜੀ ਸਾਡੇ 'ਚ ਨਹੀਂ ਰਹੇ। ਦਿਲ ਨੂੰ ਸਾਡੇ ਨੂੰ ਬਹੁਤ ਵੱਡੀ ਠੇਸ ਪਹੁੰਚੀ। ਜਿੱਥੇ ਸਾਡੇ ਦਿਲ ਨੂੰ ਠੇਸ ਪਹੁੰਚੀ, ਅੱਜ ਜਦੋਂ ਇਹ ਪਤਾ ਲੱਗਿਆ ਉਹ ਸੱਚ ਦੇ ਵਿੱਚ ਹੀ ਸਾਡੇ 'ਚ ਨਹੀਂ ਰਹੇ, ਤਾਂ ਉੱਥੇ ਉਸ ਦੇ ਪਰਿਵਾਰ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੋਗੀ, ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਆ। ਕਿਸੇ ਮਾਂ-ਬਾਪ ਦਾ ਇੱਕ ਇਕਲੌਤਾ ਪੁੱਤ ਉਹਨਾਂ ਦੇ ਕੋਲੋਂ ਚਲਾ ਜਾਵੇ ਤੇ ਇੱਕ ਪਰਿਵਾਰ ਦਾ ਜਿਹੜਾ ਮੈਂਬਰ ਆ, ਜੇ ਉਹ ਵੀ ਉਹ ਜਿਹੜਾ ਉਸ ਪੁੱਤ ਪਰਿਵਾਰ ਦਾ ਕਮਾਊ ਪੁੱਤ ਸੀ, ਤੇ ਉਹਦੇ ਮਗਰ ਕੱਲਾ ਉਹੀ ਨਹੀਂ ਕਮਾਉਂਦਾ ਸੀ, ਉਹਦੇ ਨਾਲ ਜਿੰਨੇ ਵੀ ਲੋਕ ਸਜਿੰਦੇ ਕੰਮ ਕਰਨ ਵਾਲੇ ਆ ਜਾਂ ਹੋਰ ਲੋਕ ਜਿਹੜੇ ਉਹਦੇ ਨਾਲ ਕੰਮ ਕਰਦੇ ਆ, ਰਾਹੇ ਵਗਾਏ, ਕੋਈ ਟੈਂਟ ਵਾਲਾ ਹੋ ਗਿਆ, ਕੋਈ ਹੋਰ ਹੋ ਗਿਆ, ਬਹੁਤ ਸਾਰੇ ਲੋਕ ਜਿਹੜੇ ਰੁਜ਼ਗਾਰ ਪ੍ਰਾਪਤ ਕਰਦੇ ਸੀ ਉਹਦੇ ਕੰਮ ਦੇ ਨਾਲ, ਤੇ ਉਹਨਾਂ ਸਾਰਿਆਂ ਨੂੰ ਵੀ ਬਹੁਤ ਘਾਟਾ ਪਿਆ। ਤੇ ਜੇ ਅਸੀਂ ਆਪਣੀ ਗੱਲ ਕਰੀਏ, ਅਸੀਂ ਵੀ ਉਹਨਾਂ ਦੇ ਜਿਹੜੇ ਗੀਤ ਆ ਆਪਣੇ ਪਰਿਵਾਰਾਂ 'ਚ ਬੈਠ ਕੇ ਸੁਣਦੇ ਸੀ, ਕਿਉਂਕਿ ਉਹਨਾਂ ਦੇ ਜਿਹੜੇ ਗੀਤ ਸੀ ਸਮਾਜਿਕ ਹੁੰਦੇ ਸੀ ਤੇ ਸਮਾਜਿਕ ਗੀਤਾਂ ਨੂੰ ਆਪ ਅਸੀਂ ਆਪਣੀ ਫੈਮਿਲੀ 'ਚ ਬੈਠ ਕੇ ਸੁਣ ਸਕਦੇ ਹਾਂ। ਤੇ ਇਹੋ ਜਿਹੇ ਜਿਹੜੇ ਸਿੰਗਰ ਆ ਉਹ ਸਾਨੂੰ ਨਹੀਂ ਮਿਲਣੇ। ਤੇ ਹੋਰ ਲੁੱਚ ਕੜੁੱਚੀਆਂ ਵਾਲੇ ਦਾ ਬਹੁਤ ਸਾਰੇ ਸਿੰਗਰ ਹੈਗੇ ਆ, ਪਰ ਜਿਹਨਾਂ ਲੋਕਾਂ ਨੂੰ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣਨਾ, ਉਹ ਬਿਰਲੇ ਹੀ ਹੁੰਦੇ ਆ। ਤੇ ਉਹਨਾਂ ਦੇ ਵਿੱਚੋਂ ਇੱਕ ਰਾਜਵੀਰ ਜਵੰਦਾ ਵੀ ਸੀਗੇ। ਸਾਨੂੰ ਬੜਾ ਹੀ ਦੁੱਖ ਹੋਇਆ ਤੇ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ
ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੋਈ
ਸਾਡੇ ਪਾਬਲਾ ਫੈਮਿਲੀ ਵੱਲੋਂ ਰਾਜਵੀਰ ਜਵੰਦਾ ਸਾਹਿਬ ਨੂੰ ਸੱਚੇ ਦਿਲੋਂ ਸ਼ਰਧਾਂਜਲੀ ਦਿੰਦੇ ਹਾਂ।
ਹੇ ਸੱਚੇ ਪਾਤਸ਼ਾਹ, ਸਾਡੇ ਵਿਛੜੇ ਹੋਏ ਉਸ ਵੀਰ ਰਾਜਵੀਰ ਜਵੰਦਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਤੇ ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾ ਕੇ ਰੱਖਣਾ, ਤੇ ਜਿਹੜਾ ਉਹਦਾ ਪਰਿਵਾਰ ਹੈ ਪਿੱਛੇ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼, ਤਾਂ ਕਿ ਉਹ ਪਰਿਵਾਰ ਇਸ ਦੁੱਖ ਦਾ ਜਿਹੜਾ ਪਹਾੜ ਆ ਉਹਨੂੰ ਸਹਿ ਸਕੇ ਤੇ ਆਪਣੀ ਜਿਹੜੀ ਜ਼ਿੰਦਗੀ ਦਾ ਅਗਲਾ ਤੋਰਾ ਆ ਉਹ ਸਫ਼ਰ ਨੂੰ ਚੰਗੀ ਤਰ੍ਹਾਂ ਪੈਂਡੇ ਮਾਰਦਾ ਹੋਇਆ ਆਪਣੀ ਜ਼ਿੰਦਗੀ ਜੀ ਸਕੇ। ਪਰ ਇਹ ਦੁੱਖ ਬਹੁਤ ਜ਼ਿਆਦਾ ਆ ਤੇ ਹੇ ਅਕਾਲ ਪੁਰਖ, ਤੇਰੀ ਤਾਕਤ ਤੋਂ ਬਿਨਾਂ ਇਹ ਦੁੱਖ ਸਹਿਆ ਨਹੀਂ ਜਾ ਸਕਦਾ। ਕਿਰਪਾ ਕਰੋ ਰਾਜਵੀਰ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਚਾਹਣ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਦਿਲ ਨੂੰ ਢਾਰਸ ਵਧਾਉਂਦੇ ਹੋਏ ਇਸ ਜ਼ਿੰਦਗੀ ਨੂੰ ਆਪਣੀ ਤੋਰੇ ਤੋਰਨ ਦਾ ਬਲ ਬਖਸ਼ੋ, ਤਾਂ ਕਿ ਉਹ ਲੋਕ ਆਪਣੀ ਜ਼ਿੰਦਗੀ ਦਾ ਤੋਰਾ ਤੋਰ ਸਕਣ। ਇੰਨਾ ਹੀ ਕਹਿੰਦਾ ਹੋਇਆ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।